ਲਓ ਜੀ, ਸੁਖਬੀਰ ਬਾਦਲ ਹੁਣ ਫਿਰ ਕਸੂਤਾ ਫਸ ਗਿਆ। ਆਖੇ ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ। ਪੂਰੀ ਖਬਰ ਤੁਹਾਨੂੰ ਦੱਸਦੇ ਹਾਂ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਅੱਜ ਇਸ ਵਕਤ ਦੀਆਂ ਤਿੰਨ ਵੱਡੀਆਂ ਖਬਰਾਂ ਨੇ, ਤਿੰਨਾਂ ਦੀ ਦਿੰਨੇ ਆ ਪੂਰੀ ਜਾਣਕਾਰੀ। ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਜਿਹੜਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਸਰਕਾਰ ਬੇਅਦਬੀਆਂ ਦੇ ਮੁੱਦੇ ਤੇ ਵੱਡਾ ਫੈਸਲਾ ਲੈ ਕੇ ਆਈ ਹੈ ਔਰ ਬੇਅਦਬੀਆਂ ਦੇ ਮੁੱਦੇ ਦੇ ਉੱਪਰ ਨਵਾਂ ਕਾਨੂੰਨ ਦਾ ਨਵਾਂ ਬਿੱਲ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ, ਜਿਹੜੇ ਮਾਮਲੇ ਦੇ ਉੱਪਰ ਕਈ ਵੱਡੇ ਵੱਡੇ ਵਿਅਕਤੀ ਵੀ ਫਸਦੇ ਨਜ਼ਰ ਆ ਸਕਦੇ ਨੇ। ਇਹਦੀ ਪੂਰੀ ਖਬਰ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਸੁਖਬੀਰ ਬਾਦਲ ਫਿਰ ਕਸੂਤੇ ਫਸ ਰਹੇ ਨੇ, ਕਿਉਂਕਿ ਸੁਖਬੀਰ ਬਾਦਲ ਦੇ ਉੱਪਰ ਅੱਜ ਨਵਾਂ ਫੈਸਲਾ ਆ ਗਿਆ। ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਅੱਗੇ ਦੱਸਦੇ ਹਾਂ ਤੁਹਾਨੂੰ ਪੂਰੀ ਖਬਰ। ਤੇ ਤੀਜੀ ਵੱਡੀ ਖਬਰ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਪੱਤਰਕਾਰਾਂ ਦੇ ਪੁਤਲੇ ਫੂਕਣ ਦਾ ਕੰਮ ਸ਼ੁਰੂ ਕੀਤਾ ਗਿਆ। ਇਹ ਘਟਨਾ ਕਿੱਥੇ ਤੇ ਕਿਵੇਂ ਵਾਪਰੀ ਹੈ, ਇਹਦੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਪਹਿਲੀ ਖਬਰ ਹੈ ਕਿ ਸੁਖਬੀਰ ਬਾਦਲ ਦੇ ਉੱਪਰ ਅੱਜ ਨਵਾਂ ਫੈਸਲਾ ਆਇਆ। ਤਖਤ ਸ੍ਰੀ ਪਟਨਾ ਸਾਹਿਬ ਤੋਂ ਦੁਬਾਰਾ ਫਿਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਤਨਖਾਹੀਆ ਤੋਂ ਭਾਵ ਹੁੰਦਾ ਗੁਰੂ ਘਰ ਦਾ ਗੁਨੇਗਾਰ ਜਾਂ ਗੁਰੂ ਘਰ ਦਾ ਦੋਸ਼ੀ। ਤਾਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਸੁਖਬੀਰ ਬਾਦਲ ਦੇ ਉੱਪਰ ਫਿਰ ਤਨਖਾਹ ਲਾਉਣ ਦਾ, ਯਾਨੀ ਕਿ ਸਜ਼ਾ ਲਾਉਣ ਦਾ ਫੈਸਲਾ ਆਵੇਗਾ। ਇਹ ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਜਦੋਂ ਪਹਿਲਾਂ ਦੋ ਦਸੰਬਰ ਨੂੰ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਸ ਨੂੰ ਤਨਖਾਹ ਲਾਈ ਗਈ ਸੀ, ਯਾਨੀ ਕਿ ਸਜ਼ਾ ਲਾਈ ਗਈ ਸੀ, ਉਸ ਟਾਈਮ ਤੋਂ ਹੀ ਕਈ ਵੱਡੇ ਸਵਾਲ ਉੱਠਦੇ ਆ ਰਹੇ ਸੀ। ਕਈ ਤਰ੍ਹਾਂ ਦੀ ਚਰਚਾ, ਕਈ ਤਰ੍ਹਾਂ ਦਾ ਰੌਲਾ ਉਸ ਟਾਈਮ ਤੋਂ ਪੈਂਦਾ ਆ ਰਿਹਾ ਸੀ। ਬਹੁਤ ਸਾਰੇ ਲੋਕ, ਬਹੁਤ ਸਾਰੇ ਸਿੱਖ ਪੰਥ ਨਾਲ ਜੁੜੇ ਬੁੱਧੀਜੀਵੀ ਇਹ ਕਹਿੰਦੇ ਆ ਰਹੇ ਸੀ ਕਿ ਇਹ ਸਜ਼ਾ ਬਹੁਤ ਘੱਟ ਲਾਈ ਗਈ ਹੈ, ਜਿਸ ਪੱਧਰ ਦੇ ਗੁਨਾਹ ਸੁਖਬੀਰ ਬਾਦਲ ਨੇ ਕਬੂਲੇ ਨੇ ਉਹ ਬਹੁਤ ਵੱਡੇ ਨੇ, ਉਹ ਗੁਨਾਹ ਬਹੁਤ ਵੱਡੀ ਸਜ਼ਾ ਦੇ ਹੱਕਦਾਰ ਸੀਗੇ। ਪਰ ਉਸ ਤੋਂ ਬਾਅਦ ਕਈ ਤਰ੍ਹਾਂ ਦਾ ਜਿਹੜਾ ਇਹ ਰੌਲਾ ਉੱਠਿਆ ਔਰ ਫਿਰ ਬਹੁਤ ਸਾਰੇ ਲੋਕਾਂ ਨੇ ਇਹ ਮੰਗ ਕੀਤੀ ਕਿ ਸੁਖਬੀਰ ਬਾਦਲ ਦੇ ਉੱਪਰ ਵੱਡੀ ਸਜ਼ਾ ਲੱਗੇ। ਉਸ ਤੋਂ ਬਾਅਦ ਫਿਰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੈ, ਉਹਨਾਂ ਨੂੰ ਬਦਲਾ ਦਿੱਤਾ ਗਿਆ, ਉਹਨਾਂ ਨੂੰ ਹਟਾ ਦਿੱਤਾ ਗਿਆ। ਉਹਨਾਂ ਦੀ ਥਾਂ ਤੇ ਜਿਹੜੇ ਗੜਗੱਜ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਦ ਜਥੇਦਾਰ ਬਣਾਇਆ, ਉਦੋਂ ਤੋਂ ਵੱਡਾ ਰੌਲਾ ਉੱਠਦਾ ਆ ਰਿਹਾ ਸੀਗਾ। ਔਰ ਜਿਹੜਾ ਹੁਣ ਅੱਜ ਸੁਖਬੀਰ ਸਿੰਘ ਬਾਦਲ ਨੂੰ ਤਖਤ ਸ੍ਰੀ ਪਟਨਾ ਸਾਹਿਬ ਤੇ ਤਲਬ ਕੀਤਾ ਗਿਆ ਸੀ, ਸੁਖਬੀਰ ਬਾਦਲ ਨੂੰ ਜਿਹੜੀ ਅੱਜ ਹੁਣ ਤਨਖਾਹੀਆ ਕਰਾਰ ਦਿੱਤਾ ਗਿਆ, ਇਹ ਮਾਮਲਾ ਹੈ ਕਿ ਜਿਹੜੇ ਜਥੇਦਾਰ ਰਣਜੀਤ ਸਿੰਘ, ਜਿਨ੍ਹਾਂ ਨੂੰ ਹਟਾਇਆ ਗਿਆ ਸੀ, ਉਹਨਾਂ ਨੂੰ ਫੇਰ ਦੁਬਾਰਾ ਹੁਣ ਲਾ ਦਿੱਤਾ ਗਿਆ ਸੀ, ਜਿਹਦੇ ਖਿਲਾਫ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਨੇ, ਉਹਨਾਂ ਨੇ ਵਿਰੋਧ ਕੀਤਾ ਸੀ ਔਰ ਉਸ ਤੋਂ ਬਾਅਦ ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਪਰ ਸੁਖਬੀਰ ਬਾਦਲ ਨੂੰ ਤਲਬ ਕੀਤਾ ਸੀ। ਸੁਖਬੀਰ ਬਾਦਲ ਉੱਥੇ ਨਹੀਂ ਸੀ ਗਏ। ਸੁਖਬੀਰ ਬਾਦਲ ਦੇ ਉੱਪਰ ਦੋਸ਼ ਹੈ ਕਿ ਉਹਨਾਂ ਤਖਤ ਸ੍ਰੀ ਪਟਨਾ ਸਾਹਿਬ ਨੂੰ ਟਿੱਚ ਜਾਣਿਆ, ਉਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੀ ਕੋਈ ਪਰਵਾਹ ਨਹੀਂ ਕੀਤੀ। ਤਖਤ ਸ੍ਰੀ ਪਟਨਾ ਸਾਹਿਬ ਦੇ ਬੁਲਾਰੇ ਤੇ ਸੁਖਬੀਰ ਬਾਦਲ ਉੱਥੇ ਨਹੀਂ ਗਏ। ਉਸ ਤੋਂ ਬਾਅਦ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਹੜੇ ਕਿ ਸੁਖਬੀਰ ਬਾਦਲ ਦੀ ਪਾਰਟੀ ਦੇ ਬੰਦੇ ਨੇ, ਆਗੂ ਨੇ ਅਕਾਲੀ ਦਲ ਦੇ, ਉਹਨਾਂ ਨੇ ਉੱਥੇ ਜਾ ਕੇ ਤੇ ਪੰਜ ਪਿਆਰਿਆਂ ਨੂੰ ਕਿਹਾ ਸੀਗਾ ਕਿ ਪੇਸ਼ ਹੋਣ ਲਈ ਸੁਖਬੀਰ ਬਾਦਲ ਨੂੰ ਥੋੜਾ ਹੋਰ ਸਮਾਂ ਦਿਓ। ਫਿਰ ਸਮਾਂ ਹੋਰ ਦੇ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਵੀ ਸੁਖਬੀਰ ਬਾਦਲ ਜਦੋਂ ਪੇਸ਼ ਨਹੀਂ ਹੋਏ ਤਾਂ ਅੱਜ ਫਿਰ ਸੁਖਬੀਰ ਬਾਦਲ ਦੇ ਖਿਲਾਫ ਇਹ ਜਿਹੜਾ ਫੈਸਲਾ ਉਹ ਆਇਆ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਹੁਣ ਤੁਸੀਂ ਦੱਸਿਓ ਕਿ ਸੁਖਬੀਰ ਬਾਦਲ ਦੇ ਉੱਪਰ ਜਿਹੜਾ ਇਹ ਫੈਸਲਾ ਆਇਆ, ਕੀ ਇਹ ਠੀਕ ਹੈ? ਪਹਿਲਾਂ ਵੀ ਸੁਖਬੀਰ ਬਾਦਲ ਨੂੰ ਦੋਸ਼ੀ ਕਰਾਰ ਦੇ ਕੇ, ਤਨਖਾਹੀਆ ਕਰਾਰ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਾਈ ਗਈ ਸੀ। ਉਸ ਵਕਤ ਸੁਖਬੀਰ ਬਾਦਲ ਨੇ ਜਿਹੜੇ ਗੁਨਾਹ ਮੰਨੇ ਸੀ, ਉਹਨਾਂ 'ਚ ਇੱਕ ਤਾਂ ਉਹਨਾਂ ਨੇ ਮੰਨਿਆ ਸੀ ਕਿ ਕੋਟਕਪੂਰਾ ਦੇ ਵਿੱਚ ਨਾਮ ਜਪਦੀਆਂ ਸੰਗਤਾਂ ਦੇ ਉੱਪਰ ਗੋਲੀ ਚਲਾਉਣ ਦਾ ਗੁਨਾਹ ਅਸੀਂ ਕਬੂਲਦੇ ਹਾਂ। ਦੂਜਾ ਉਹਨਾਂ ਨੇ ਮੰਨਿਆ ਸੀ ਜਿਹੜੇ ਬੇਅਦਬੀਆਂ ਹੋਈਆਂ, ਉਹਨਾਂ ਦਾ ਇਨਸਾਫ ਨਾ ਦਿੱਤਾ ਜਾਣਾ, ਇਹ ਇਹਦਾ ਗੁਨਾਹ ਵੀ ਉਹਨਾਂ ਨੇ ਕਬੂਲਿਆ ਸੀ। ਤੀਸਰਾ ਜਿਹੜਾ ਸਭ ਤੋਂ ਵੱਡਾ ਗੁਨਾਹ ਉਹਨਾਂ ਨੇ ਕਬੂਲਿਆ ਸੀ ਕਿ ਡੇਰਾ ਸਰਸਾ ਦੇ ਮੁਖੀ, ਜਿਹੜਾ ਇਸ ਟਾਈਮ ਜੇਲ੍ਹ 'ਚ ਬੰਦ ਹੈ ਰਾਮ ਰਹੀਮ, ਉਸ ਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਦਵਾਈ ਗਈ ਸੀ ਅਕਾਲ ਤਖਤ ਸਾਹਿਬ ਦੇ ਉਸ ਵਕਤ ਦੇ ਜਥੇਦਾਰ ਤੇ ਦਬਾਅ ਪਾ ਕੇ। ਇਹ ਗੁਨਾਹ ਵੀ ਕਬੂਲਿਆ ਸੀ ਸੁਖਬੀਰ ਬਾਦਲ ਹੋਰਾਂ ਨੇ। ਇਹਦੇ ਨਾਲ ਹੀ ਜਿਹੜੇ ਸਿੱਖ ਨੌਜਵਾਨਾਂ, ਨਿਰਦੋਸ਼ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡਣ ਵਾਲੇ ਪੁਲਿਸ ਅਫਸਰ ਸੀਗੇ, ਉਹਨਾਂ ਨੂੰ ਉੱਚੀਆਂ ਪਦਵੀਆਂ ਦੇਣ ਵਾਲਾ ਗੁਨਾਹ ਤੇ ਕਸੂਰ ਵੀ ਸੁਖਬੀਰ ਬਾਦਲ ਹੋਰਾਂ ਨੇ ਕਬੂਲਿਆ ਸੀਗਾ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ। ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਲਾਈ ਸੀ ਤੇ ਹੁਣ ਫਿਰ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ। ਇਹ ਸਭ ਕੁਝ ਦੇ ਦਰਮਿਆਨ ਅਕਾਲੀ ਦਲ 'ਚ ਬਹੁਤ ਵੱਡਾ ਭੁਚਾਲ ਆਇਆ। ਅਕਾਲੀ ਦਲ ਦੋ ਟੋਟਿਆਂ 'ਚ ਵੰਡਿਆ ਗਿਆ। ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ, ਹੋਰ ਕਿੰਨੇ ਹੀ ਵੱਡੇ ਆਗੂ ਸੀ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਪਾਸੇ ਹੋ ਗਏ ਸੀ। ਮੰਗ ਸੀ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕੀਤਾ ਜਾਏ ਤੇ ਪ੍ਰਧਾਨ ਕੋਈ ਹੋਰ ਯੋਗ ਬੰਦਾ ਬਣਾਇਆ ਜਾਏ, ਪਰ ਸੁਖਬੀਰ ਬਾਦਲ ਕਿਸੇ ਵੀ ਤਰੀਕੇ ਨਾਲ ਪ੍ਰਧਾਨਗੀ ਨਹੀਂ ਛੱਡਣੀ ਚਾਹੁੰਦੇ।
ਔਰ ਦੁਬਾਰਾ ਫਿਰ ਕਈ ਤਰ੍ਹਾਂ ਦੇ ਤਰੀਕੇ ਵਰਤ ਕੇ ਉਹਨਾਂ ਨੇ ਪ੍ਰਧਾਨਗੀ ਦੇ ਉੱਪਰ ਆਪਣਾ ਕਬਜ਼ਾ ਜਿਹੜਾ ਉਹ ਜਾਰੀ ਰੱਖਿਆ। ਇਹਦੇ ਰੋਸ ਦੇ ਵਿੱਚ ਬਹੁਤ ਕੁਝ ਅਕਾਲੀ ਦਲ ਨਾਲ ਜੁੜੇ ਕਾਫੀ ਸਾਰੇ ਵੱਡੇ ਲੀਡਰ ਬੋਲੇ ਨੇ, ਭਾਵੇਂ ਕਿ ਜਿਹੜੇ ਸਿਕੰਦਰ ਸਿੰਘ ਮਲੂਕਾ ਵਰਗੇ ਪਹਿਲਾਂ ਉਹ ਬੋਲਦੇ ਰਹੇ, ਪਰ ਬਾਅਦ ਦੇ ਵਿੱਚ ਫਿਰ ਅਕਾਲੀ ਦਲ 'ਚ ਵਾਪਸ ਚਲੇ ਗਏ ਨੇ। ਪਰ ਇਹ ਸਭ ਕੁਝ ਦੇ ਬਾਵਜੂਦ ਹੁਣ ਫਿਰ ਸੁਖਬੀਰ ਬਾਦਲ ਨੂੰ ਤਖਤ ਸ੍ਰੀ ਪਟਨਾ ਸਾਹਿਬ ਨੇ ਤਨਖਾਹੀਆ ਕਰਾਰ ਦੇ ਦਿੱਤਾ ਹੈ। ਹੁਣ ਵੇਖਣਾ ਆ ਕਿ ਕੀ ਸੁਖਬੀਰ ਬਾਦਲ ਤਖਤ ਸ੍ਰੀ ਪਟਨਾ ਸਾਹਿਬ ਦੀ ਮਾਣ ਮਰਿਆਦਾ ਤੇ ਰੁਤਬੇ ਨੂੰ ਮੁੱਖ ਰੱਖਦੇ ਹੋਏ ਉਹ ਉਹਨਾਂ ਉਹਨਾਂ ਦਾ ਹੁਕਮ ਮੰਨਣਗੇ ਜਾਂ ਫਿਰ ਉਹ ਟਿੱਚ ਜਾਣਨਗੇ। ਦੂਜੇ ਪਾਸੇ ਅਕਾਲੀ ਦਲ ਨਾਲ ਜੁੜੇ ਬੁਲਾਰਿਆਂ ਨੇ ਅੱਜ ਕਿਹਾ ਕਿ ਇਹ ਸਾਰੀ ਕਾਰਵਾਈ ਸਿਆਸਤ ਤੋਂ ਪ੍ਰੇਰਿਤ ਹੈ, ਇਹ ਗਲਤ ਕਾਰਵਾਈ ਹੈ। ਸੁਖਬੀਰ ਬਾਦਲ ਬਿਲਕੁਲ ਸਹੀ ਨੇ, ਉਹ ਗਲਤ ਨਹੀਂ ਹੈਗੇ, ਉਹਨਾਂ ਨੂੰ ਜਾਣ ਬੁੱਝ ਕੇ ਸਿਆਸਤ ਦੁਆਰਾ ਇਹ ਸਭ ਕੁਝ ਕਰਾਇਆ ਜਾ ਰਿਹਾ। ਇਹਦੇ ਨਾਲ ਹੀ ਅਗਲੀ ਵੱਡੀ ਖਬਰ ਜਿਹੜੀ ਹੈ ਉਹ ਆ ਰਹੀ ਹੈ ਜੀ, ਪੰਜਾਬ ਸਰਕਾਰ ਨੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਤੇ ਵਿਸ਼ੇਸ਼ ਇਜਲਾਸ ਦੇ ਵਿੱਚ ਇੱਕ ਵੱਡੀ ਜਿਹੜੀ ਗੱਲ ਨਿਕਲ ਕੇ ਆ ਰਹੀ ਹੈ ਕਿ ਬੇਅਦਬੀਆਂ ਦੇ ਖਿਲਾਫ ਕਾਨੂੰਨ, ਸਖਤ ਕਾਨੂੰਨ ਬਣਾਉਣ ਦੀ ਜਿਹੜੀ ਆ ਉਹ ਗੱਲ ਆ ਰਹੀ ਹੈ। ਹੁਣ ਤੱਕ ਬੇਅਦਬੀਆਂ ਬਹੁਤ ਹੋਈਆਂ, ਬੇਅਦਬੀਆਂ ਦੇ ਉੱਪਰ ਸਿਆਸਤ ਵੀ ਬਹੁਤ ਹੋਈ। ਬੇਅਦਬੀਆਂ ਖਤਮ ਕਰਨ ਦੇ ਮੁੱਦੇ ਦੇ ਉੱਪਰ ਤੇ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦੇਣ ਦੇ ਵਾਅਦੇ ਕਰਕੇ ਦੋ ਤਿੰਨ ਪਾਰਟੀਆਂ ਨੇ ਪੰਜਾਬ ਦੇ ਵਿੱਚ ਸਰਕਾਰਾਂ ਬਣਾ ਲਈਆਂ, ਰਾਜ ਭਾਗ ਭੋਗ ਲਏ, ਪਰ ਹੋਇਆ ਹਾਇਆ ਹੁਣ ਤੱਕ ਕੁਝ ਨਹੀਂ ਸੀਗਾ। ਕੁੰਵਰ ਵਿਜੇ ਪ੍ਰਤਾਪ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਰਹੇ ਨੇ, ਜਿਨ੍ਹਾਂ ਨੂੰ ਹੁਣ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ, ਉਹਨਾਂ ਵੀ ਇਸ ਮਾਮਲੇ ਦੇ ਉੱਪਰ ਸਰਕਾਰਾਂ ਨੂੰ ਘੇਰਿਆ ਤੇ ਆਪਣੀ ਹੀ ਪਾਰਟੀ ਦੀ ਸਰਕਾਰ ਨੂੰ ਵੀ ਘੇਰਿਆ। ਤੇ ਹੁਣ ਪੰਜਾਬ ਸਰਕਾਰ ਗਿਆਰਾਂ ਜੁਲਾਈ ਨੂੰ ਇੱਕ ਵਿਸ਼ੇਸ਼ ਇਜਲਾਸ ਸੱਦ ਰਹੀ ਹੈ, ਜਿਹਦੇ ਵਿੱਚ ਬੇਅਦਬੀਆਂ ਦੇ ਮੁੱਦੇ ਤੇ ਸਖਤ ਕਾਨੂੰਨ ਬਣਾਉਣ ਦੀ, ਸਖਤ ਕਾਨੂੰਨ ਦਾ ਬਿੱਲ ਲੈ ਕੇ ਆਉਣ ਦੀ ਜਿਹੜੀ ਗੱਲ ਹੈ ਉਹ ਮੀਡੀਆ ਦੇ ਵਿੱਚ ਆ ਰਹੀ ਹੈ। ਇਹਦੇ ਨਾਲ ਹੀ ਨਸ਼ਿਆਂ ਦੇ ਉੱਪਰ ਕਾਨੂੰਨ ਨੂੰ ਹੋਰ ਸਖਤ ਕਰਨ ਦਾ ਮਾਮਲਾ ਵੀ ਇਹਦੇ ਵਿੱਚ ਵਿਚਾਰਿਆ ਜਾ ਸਕਦਾ ਹੈ, ਜੋ ਗੱਲ ਆ ਰਹੀ ਹੈ। ਪਰ ਪੰਜਾਬ ਸਰਕਾਰ ਜਿਹੜੀ ਕਿ ਹੁਣ ਆਪਣੇ ਆਖਰੀ ਪੜਾਅ ਤੇ ਚਲੀ ਗਈ ਹੈ, ਅੱਧੇ ਨਾਲੋਂ ਦੁੱਗਣੇ ਨਾਲੋਂ ਵੀ ਵੱਧ ਸਮਾਂ ਜਿਹੜਾ ਉਹ ਸਰਕਾਰ ਦਾ ਬੀਤ ਚੁੱਕਾ ਹੈ, ਤਾਂ ਹੁਣ ਇਸ ਟਾਈਮ ਤੇ ਆ ਕੇ ਜੇ ਸਰਕਾਰ ਕਰਦੀ ਹੈ ਤਾਂ ਕੀ ਲੋਕ ਕਬੂਲਣਗੇ, ਕੀ ਲੋਕ ਮੰਨਣਗੇ ਕਿ ਸਰਕਾਰ ਨੇ ਵਾਕਿਆ ਹੀ ਦਿਆਨਤਦਾਰੀ ਦੇ ਨਾਲ ਸਭ ਕੁਝ ਕੀਤਾ ਹੈ? ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਆਮ ਆਦਮੀ ਪਾਰਟੀ ਨੇ ਲੋਕਾਂ ਅੱਗੇ ਸੁਪਨੇ ਤੇ ਉਮੀਦਾਂ ਬਹੁਤ ਬਣਾਈਆਂ ਸੀ, ਪਰ ਸਾਢੇ ਤਿੰਨ ਸਾਲ ਤੋਂ ਵੱਧ ਦਾ ਸਮਾਂ ਬੀਤਣ ਦੇ ਬਾਵਜੂਦ ਆਮ ਆਦਮੀ ਪਾਰਟੀ ਲੋਕਾਂ ਦੀਆਂ ਉਮੀਦਾਂ ਦੇ ਉੱਪਰ ਉਸ ਤਰ੍ਹਾਂ ਕੰਮ ਨਹੀਂ ਕਰ ਸਕੀ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਬੇਰੁਜ਼ਗਾਰਾਂ ਦੀਆਂ, ਕੱਚੇ ਮੁਲਾਜ਼ਮਾਂ ਦੀਆਂ।
ਜਾਂ ਔਰਤਾਂ ਨੂੰ ਜਿਵੇਂ ਹਜ਼ਾਰ ਰੁਪਈਆ ਦੇਣ ਦੀ ਗੱਲ ਸੀ, ਜਿਵੇਂ ਦੇ ਵਾਅਦੇ ਕੀਤੇ ਗਏ ਸੀ। ਆਖਰੀ ਟਾਈਮ ਤੇ ਆ ਕੇ ਸਾਰੀਆਂ ਸਰਕਾਰਾਂ ਕੁਝ ਨਾ ਕੁਝ ਕਰਦੀਆਂ ਨੇ। ਜੇ ਆਮ ਆਦਮੀ ਪਾਰਟੀ ਉਸ ਤਰ੍ਹਾਂ ਕਰਦੀ ਹੈ ਤਾਂ ਲੋਕ ਜਿਹੜੇ ਨੇ ਉਹ ਸ਼ਾਇਦ ਸਵਾਲ ਖੜੇ ਕਰਨਗੇ। ਸੋ ਵੇਖਣਾ ਇਹ ਆ ਕਿ ਗਿਆਰਾਂ ਜੁਲਾਈ ਨੂੰ ਕਿੱਦਾਂ ਦਾ ਬਿੱਲ, ਕਿੱਦਾਂ ਦਾ ਕਾਨੂੰਨ ਜਿਹੜਾ ਉਹ ਲੈ ਕੇ ਆਂਦਾ ਜਾਂਦਾ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਅਗਲੀ ਵੱਡੀ ਖਬਰ ਹੈ ਕਿ ਹੁਣ ਤੱਕ ਤੁਸੀਂ ਇਹ ਸੁਣਿਆ ਸੀ ਕਿ ਲੋਕਾਂ ਨੇ ਸਰਕਾਰਾਂ ਦਾ ਪੁਤਲਾ ਫੂਕਿਆ। ਹੁਣ ਤੱਕ ਆਪਾਂ ਇਹ ਸੁਣਿਆ ਸੀ ਕਿ ਲੋਕਾਂ ਨੇ ਸਰਕਾਰ ਦੇ ਖਿਲਾਫ ਆਵਾਜ਼ ਉਠਾਈ, ਲੋਕਾਂ ਨੇ ਸਰਕਾਰ ਦਾ ਪੁਤਲਾ ਫੂਕਿਆ, ਪਰ ਹੁਣ ਨਵੀਂ ਗੱਲ ਆਈ ਹੈ ਕਿ ਸਰਕਾਰ ਦੀ ਆਮ ਆਦਮੀ ਪਾਰਟੀ ਨੇ ਪੱਤਰਕਾਰਾਂ ਦੇ ਪੁਤਲੇ ਫੂਕੇ ਨੇ ਔਰ ਇਹ ਘਟਨਾ ਜੈਤੋ ਦੇ ਵਿੱਚ ਵਾਪਰੀ ਹੈ। ਜੈਤੋ ਦੇ ਵਿੱਚ ਜਿਹੜੇ ਪੱਤਰਕਾਰ ਨੇ ਮਨਿੰਦਰ ਸਿੱਧੂ, ਉਹਨਾਂ ਦਾ ਵੀ ਪੁਤਲਾ ਕੱਲ ਫੂਕਿਆ ਗਿਆ ਔਰ ਜਿਹੜੇ ਫੂਕਣ ਵਾਲੇ ਸੀ, ਨਿਕਲ ਕੇ ਆ ਰਿਹਾ ਇਸ ਤਰ੍ਹਾਂ ਕਿ ਉਹ ਆਮ ਆਦਮੀ ਪਾਰਟੀ ਦੇ ਆਗੂ, ਅਹੁਦੇਦਾਰ ਤੇ ਉਹਨਾਂ ਨਾਲ ਜੁੜੇ ਵਿਅਕਤੀ ਸੀ। ਤੇ ਪੁਤਲਾ ਫੂਕਣ ਦੀ ਵਜ੍ਹਾ ਇਹ ਹੈ ਕਿਉਂਕਿ ਬਹੁਤ ਸਾਰੇ ਜਿਹੜੇ ਇੱਥੇ ਝੂਠੇ ਪਰਚੇ ਹੋ ਰਹੇ ਨੇ, ਤਾਂ ਕਈ ਜਿਹੜੇ ਪੱਤਰਕਾਰ, ਕਈ ਜਿਹੜੇ ਚੈਨਲ, ਅਦਾਰੇ ਜਿਹੜੇ ਸੱਤਾ ਨੂੰ ਸਵਾਲ ਕਰਦੇ ਨੇ, ਜਿਹੜੇ ਸਰਕਾਰ ਨੂੰ ਸਵਾਲ ਕਰਦੇ ਨੇ, ਜਿਹੜੇ ਹਕੂਮਤ ਨੂੰ ਸਵਾਲ ਕਰਦੇ ਨੇ, ਉਹ ਫਿਰ ਰੋੜ ਵਾਂਗ ਰੜਕਦੇ ਵੀ ਨੇ। ਭਾਵੇਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਪਿਛਲੀਆਂ ਸਰਕਾਰਾਂ ਵੇਲੇ ਕਿ ਸਵਾਲ ਕਰਿਆ ਕਰੋ ਸਰਕਾਰਾਂ ਨੂੰ, ਹਕੂਮਤ ਅੱਗੇ ਚੁੱਪ ਨਾ ਰਿਹਾ ਕਰੋ, ਪਰ ਹੁਣ ਜਦ ਆਪਣੀ ਸਰਕਾਰ ਬਣੀ ਹੈ ਤਾਂ ਲੋਕਾਂ ਦੇ ਸਵਾਲ ਸਭ ਤੋਂ ਵੱਧ ਇਸ ਨਵੀਂ ਸਰਕਾਰ ਨੂੰ ਰੜਕਦੇ ਦਿਖੇ ਨੇ ਤੇ ਇਸੇ ਕਰਕੇ ਕੱਲ ਪੱਤਰਕਾਰ ਦਾ ਪੁਤਲਾ ਫੂਕਿਆ ਗਿਆ। ਪੂਰਾ ਪੰਜਾਬ ਹੈਰਾਨ ਹੋਇਆ ਵੀ ਇਹ ਕਿੱਧਰ ਨੂੰ ਕਹਾਣੀ ਤੁਰ ਪਈ, ਇਹ ਉਲਟੀ ਗੰਗਾ ਕਿਵੇਂ ਵਗ ਪਈ। ਸੋ ਪਹਿਲਾਂ ਪੱਤਰਕਾਰ ਦੇ ਉੱਪਰ ਪਰਚੇ ਦਰਜ ਕੀਤੇ ਗਏ ਤੇ ਹੁਣ ਇਸ ਤਰੀਕੇ ਨਾਲ ਪੁਤਲੇ ਫੂਕੇ ਜਾਣੇ, ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਨ ਵਾਲੀਆਂ ਗੱਲਾਂ ਨੇ। ਪੰਜਾਬੀਆਂ ਦੀ ਰਗ ਰਗ ਦੇ ਵਿੱਚ ਜ਼ਬਰ, ਜ਼ੁਲਮ ਤੇ ਧੱਕੇ ਦੇ ਖਿਲਾਫ ਵੱਡਾ ਸੰਗਰਾਮ ਲੜਨ ਵਾਲੇ ਸਾਡੇ ਗੁਰੂ ਸਹਿਬਾਨਾਂ ਦਾ ਥਾਪੜਾ, ਭਗਤ ਸਰਾਭਿਆਂ ਤੇ ਗਦਰੀ ਬਾਬਿਆਂ ਦੀ ਵਿਚਾਰਧਾਰਾ ਦਾ ਥਾਪੜਾ ਉਸ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਹੱਕ, ਸੱਚ ਤੇ ਇਨਸਾਫ ਦੀ ਗੱਲ ਕਰਦੇ ਨੇ, ਉਹਨਾਂ ਦੀ ਜ਼ਬਾਨ ਨਾ ਕਦੇ ਦੱਬੀ ਗਈ ਹੈ, ਨਾ ਦੱਬੀ ਜਾ ਸਕਦੀ ਹੈ। ਇਹ ਪਤਾ ਭਗਵੰਤ ਮਾਨ ਸਾਹਿਬ ਨੂੰ, ਇਹ ਪਤਾ ਆਮ ਆਦਮੀ ਪਾਰਟੀ ਨੂੰ ਵੀ ਹੈ। ਉਹ ਵੀ ਜਦੋਂ ਸੈਂਟਰ ਨਾਲ ਜਾਂ ਕਿਸੇ ਹੋਰ ਮੁੱਦੇ ਤੇ ਕਿਸੇ ਨਾਲ ਕੋਈ ਪੰਗਾ ਪੈਂਦਾ, ਉਹ ਵੀ ਇਹੀ ਗੱਲ ਕਹਿੰਦੇ ਹੁੰਦੇ ਨੇ ਕਿ ਅਸੀਂ ਪੰਜਾਬੀ ਹਾਂ। ਤਾਂ ਫਿਰ ਜੇ ਉਹ ਪੰਜਾਬੀ ਨੇ ਤਾਂ ਜਿਹੜੇ ਮੌਜੂਦਾ ਪੰਜਾਬ ਦੀ ਸਰਕਾਰ ਨੂੰ ਸਵਾਲ ਕਰਦੇ ਨੇ, ਹੈਗੇ ਤਾਂ ਫਿਰ ਉਹ ਵੀ ਪੰਜਾਬੀ ਨੇ, ਹੈਗੇ ਤਾਂ ਫਿਰ ਉਹ ਵੀ ਉਹਨਾਂ ਗੁਰੂ ਸਾਹਿਬਾਨਾਂ, ਗਦਰੀ ਬਾਗਿਆਂ ਬਾਬਿਆਂ ਤੇ ਭਗਤ ਸਰਾਭਿਆਂ ਦੇ ਵਾਰਸ ਨੇ ਜਿਨ੍ਹਾਂ ਨੇ ਲੋਕਾਂ ਨੂੰ ਬੋਲਣਾ ਸਿਖਾਇਆ। ਸੋ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਸਰਕਾਰ ਜੇ ਲੋਕਾਂ ਨੂੰ ਕਹਿੰਦੀ ਰਹੀ ਹੈ ਕਿ ਸੱਤਾ ਨੂੰ ਸਵਾਲ ਕਰਨੇ ਚਾਹੀਦੇ ਨੇ, ਚੁੱਪ ਨਾ ਰਿਹਾ ਕਰੋ, ਹਕੂਮਤਾਂ ਨੂੰ ਸਵਾਲ ਕਰਿਆ ਕਰੋ, ਤਾਂ ਅੱਜ ਜੇ ਸਵਾਲ ਆਪਣੇ ਆਪ ਨੂੰ ਹੁੰਦੇ ਨੇ ਤਾਂ ਫਿਰ ਉਹਨਾਂ ਦੇ ਜਵਾਬ ਲੈ ਕੇ ਆਉਣੇ ਚਾਹੀਦੇ ਨੇ, ਨਾ ਕਿ ਝੂਠੇ ਪਰਚੇ, ਪੁਲਿਸ ਤੇ ਆ ਸਰਕਾਰਾਂ ਵੱਲੋਂ ਹੀ ਪੁਤਲੇ ਫੂਕਣ ਵਾਲਾ ਨਵਾਂ ਕੰਮ ਸ਼ੁਰੂ ਕਰ ਦੇਣਾ ਚਾਹੀਦਾ। ਇਹ ਬਿਲਕੁਲ ਗਲਤ ਟਰੈਕ ਤੇ ਸਰਕਾਰ ਜਾ ਰਹੀ ਹੈ। ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਲੋਕਾਂ ਨੇ ਇਹ ਦੇਖਿਆ ਕਿ ਸਰਕਾਰ ਵਾਲੀ ਪਾਰਟੀ ਲੋਕਾਂ ਦੇ ਪੁਤਲੇ ਫੂਕ ਰਹੀ ਹੈ। ਪੱਤਰਕਾਰ ਵੀ ਲੋਕ ਨੇ। ਪੱਤਰਕਾਰ ਦਾ ਕੰਮ, ਮੈਨੂੰ ਲੱਗਦਾ ਕਿ ਪੱਤਰਕਾਰ ਕਿਸੇ ਹਕੂਮਤ ਨੂੰ ਜਾਂ ਸਰਕਾਰ ਨੂੰ ਸਵਾਲ ਕਰੇ ਤਾਂ ਉਹ ਪੱਤਰਕਾਰ ਗਲਤ ਨਹੀਂ ਹੁੰਦਾ। ਜਿਹੜੇ ਰਲ ਮਿਲ ਕੇ ਚੱਲਦੇ ਨੇ, ਜਿਹੜੇ ਜੀ ਹਜ਼ੂਰੀਆਂ ਕਰਦੇ ਨੇ, ਜਿਹੜੇ ਥੱਲੇ ਲੱਗਦੇ ਨੇ, ਉਹ ਹੀ ਗਲਤ ਹੁੰਦੇ ਨੇ। ਭਾਵੇਂ ਅੱਜ ਜਿਹੜੀ ਵੀ ਸਰਕਾਰ ਮੌਜੂਦਾ ਹੋਵੇ, ਉਹ ਕਹੇ ਕਿ ਉਹ ਪੱਤਰਕਾਰ ਗਲਤ ਨੇ ਜਿਹੜੇ ਸਵਾਲ ਕਰਦੇ ਨੇ, ਪਰ ਜਦੋਂ ਉਹਨਾਂ ਦੀ ਸਰਕਾਰ ਨਾ ਹੋਵੇ, ਉਦੋਂ ਉਹਨਾਂ ਦੀ ਜ਼ਮੀਰ ਬੋਲੇਗੀ ਤਾਂ ਉਹ ਸੱਚ ਬੋਲਣਗੇ ਕਿ ਸਵਾਲ ਕਰਨ ਵਾਲੇ ਸਹੀ ਹੁੰਦੇ ਨੇ, ਸਵਾਲ ਕਰਨੇ ਚਾਹੀਦੇ ਨੇ। ਉਦੋਂ ਨਹੀਂ ਕਹਿਣਗੇ ਕਿ ਸਵਾਲ ਕਰਨੇ ਗਲਤ ਹੁੰਦੇ ਨੇ। ਸੋ ਇਹ ਸਭ ਕੁਝ ਦੇ ਦਰਮਿਆਨ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਅਗਲੀ ਵੱਡੀ ਖਬਰ ਦਲਜੀਤ ਦੋਸਾਂਝ ਬਾਰੇ ਹੈ। ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ ਤਿੰਨ ਦਾ ਕੁਝ ਸੌੜੀ ਸਿਆਸਤ ਤੋਂ ਪ੍ਰੇਰਿਤ ਲੋਕਾਂ ਨੇ ਵਿਰੋਧ ਕੀਤਾ। ਉਸ ਤੋਂ ਬਾਅਦ ਨਵੀਂ ਖਬਰ ਆਈ ਹੈ, ਨਵੇਂ ਸਵਾਲ ਖੜੇ ਹੋਏ ਨੇ। ਨਵੀਂ ਖਬਰ ਆਈ ਹੈ ਕਿ ਦਲਜੀਤ ਦਾ ਵਿਰੋਧ ਤਾਂ ਇਸ ਕਰਕੇ ਹੋਇਆ ਕਿ ਪਾਕਿਸਤਾਨ ਦੀ ਇੱਕ ਕੁੜੀ ਹਾਨੀਆ ਆਮਿਰ ਉਹਨਾਂ ਦੀ ਫਿਲਮ 'ਚ ਉਹਨਾਂ ਦੇ ਨਾਲ ਕੰਮ ਕਰ ਰਹੀ ਹੈ। ਤੇ ਉਸ ਤੋਂ ਬਾਅਦ ਹੁਣ ਖਬਰ ਆਈ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਕ੍ਰਿਕਟ ਟੀਮ ਨੇ, ਜਿਹੜੀ ਹਾਕੀ ਟੀਮ ਹੈ, ਉਹ ਇਕੱਠੇ ਖੇਡਣਗੇ, ਖੇਡਾਂ ਹੋਣਗੀਆਂ। ਔਰ ਇੱਥੋਂ ਤੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਪਾਕਿਸਤਾਨ ਦੀ ਹਾਕੀ ਟੀਮ ਨੂੰ ਭਾਰਤ ਆ ਕੇ ਖੇਡਣ ਦੀ ਮਨਜ਼ੂਰੀ ਦਿੱਤੀ ਜਾ ਰਹੀ ਹੈ, ਰੋਕ ਨਹੀਂ ਲਾਈ ਜਾ ਰਹੀ। ਤੇ ਜੇ ਖਿਡਾਰੀਆਂ ਨੂੰ ਮਨਜ਼ੂਰੀ ਹੈ ਤਾਂ ਫਿਰ ਦਲਜੀਤ ਨਾਲ ਇੰਨਾ ਵੈਰ ਕਿਉਂ ਹੈ, ਜਦੋਂ ਕਿ ਉਹਦੀ ਫਿਲਮ ਤਾਂ ਉਹ ਕਹਿੰਦੇ ਨੇ ਕਿ ਆ ਜਿਹੜੀ ਤਣਾ ਤਣੀ ਟਕਰਾਅ ਹਕੂਮਤਾਂ ਨੇ ਬਣਾਇਆ ਸੀ, ਇਹ ਤੋਂ ਪਹਿਲਾਂ ਦੀ ਉਹ ਕਹਿੰਦੇ ਸ਼ੂਟਿੰਗ ਹੋਈ ਹੈ, ਤਾਂ ਫਿਰ ਦਲਜੀਤ ਤੇ ਇੰਨੀ ਤਕਲੀਫ ਕਿਉਂ, ਦਲਜੀਤ ਤੇ ਇੰਨੀ ਪੀੜ ਕਿਉਂ? ਕਿਤੇ ਮਾਮਲਾ ਉਹੀ ਤਿੰਨ ਕਾਰਨ ਤਾਂ ਨਹੀਂ ਕਿ ਮਾਮਲਾ ਪੱਗ ਦਾ ਹੈ, ਮਾਮਲਾ ਘੱਟ ਗਿਣਤੀਆਂ ਦਾ ਹੈ, ਮਾਮਲਾ ਦੇਸ਼ ਭਗਤੀ ਦੀ ਗਲਤ ਤੇ ਝੂਠੀ ਵਿਆਖਿਆ ਦਾ ਹੈ। ਇਹ ਬੀਜੇਪੀ ਵਾਲਿਆਂ ਨੇ ਦੇਸ਼ ਭਗਤੀ ਦੀ ਬੜੀ ਗਲਤ ਵਿਆਖਿਆ ਫੈਲਾ ਦਿੱਤੀ ਹੈ। ਇਹਨਾਂ ਨੂੰ ਪਤਾ ਹੀ ਨਹੀਂ ਦੇਸ਼ ਭਗਤੀ ਹੁੰਦੀ ਕੀ ਹੈ। ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਤੇ ਜਿਹੜੇ ਚੱਡਿਆਂ 'ਚ ਲੈ ਕੇ ਪੂਛ ਬੈਠੇ ਰਹੇ, ਅੱਜ ਉਹ ਉਹਨਾਂ ਨੂੰ ਦੇਸ਼ ਭਗਤੀ ਸਿਖਾਉਂਦੇ ਨੇ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਕੁਰਬਾਨੀਆਂ ਕੀਤੀਆਂ। ਜਿਹੜੇ ਪੰਜਾਬੀਆਂ ਨੇ ਪਚਾਸੀ ਪਰਸੈਂਟ ਦੇ ਨੇੜੇ ਤੇੜੇ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਦੇ ਲਈ ਦਿੱਤੀਆਂ, ਕਾਲੇ ਪਾਣੀ ਕੱਟੇ, ਫਾਂਸੀਆਂ ਤੇ ਝੂਲੇ, ਉਹਨਾਂ ਨੂੰ ਅੱਜ ਜੇ ਆਹ ਲੋਕ ਦੇਸ਼ ਭਗਤੀ ਦੀ ਪਰਿਭਾਸ਼ਾ ਸਿਖਾਉਣਗੇ ਜਿਹੜੇ ਮਾਫੀਆਂ ਮੰਗਦੇ ਰਹੇ, ਤਾਂ ਫਿਰ ਕੀ ਕਿਹਾ ਜਾਊਗਾ? ਹੂੰ ਤੇ ਇਹ ਕੰਮ ਵਾਹਵਾ ਚੱਲਿਆ ਪਿਆ। ਕੀ ਦੇਸ਼ ਭਗਤੀ ਇਹ ਆ ਕਿ ਕਿਸੇ ਦੂਜੇ ਦੇਸ਼ ਦੇ ਖਿਲਾਫ ਚਾਰ ਮੁਰਦਾਬਾਦ ਦੇ ਨਾਅਰੇ ਲਾ ਦਿਓ, ਉਥੋਂ ਦੇ ਲੋਕਾਂ ਨੂੰ ਅੰਨੀ ਨਫ਼ਰਤ ਕਰੋ? ਕੀ ਇਹ ਦੇਸ਼ ਭਗਤੀ ਹੈ? ਦੇਸ਼ ਭਗਤੀ ਇਸ ਗੱਲ 'ਚ ਹੈ ਕਿ ਤੁਸੀਂ ਦੇਸ਼ ਦੀ ਤਰੱਕੀ ਕਿੰਨੀ ਕਰਾ ਰਹੇ ਹੋ? ਹੱਦ ਹੋ ਗਈ। ਆਪਣੇ ਦੇਸ਼ ਦੇ ਅੰਦਰ ਜਿਹੜੀਆਂ ਪਾਰਟੀਆਂ ਦੀਆਂ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਤਲਵੇ ਚੱਟਦੀਆਂ ਨੇ, ਆਪਣੇ ਦੇਸ਼ ਦੀ ਅੱਸੀ ਪਰਸੈਂਟ ਆਬਾਦੀ ਦਾ ਜਲੂਸ ਕਢਾਤਾ ਮਹਿੰਗਾਈ ਨਾਲ, ਕਰਜ਼ਿਆਂ ਨਾਲ, ਗਰੀਬੀ ਨਾਲ, ਬੇਰੁਜ਼ਗਾਰੀ ਨਾਲ, ਉਹ ਸਰਕਾਰਾਂ ਵਾਲੀਆਂ ਪਾਰਟੀਆਂ ਕਹਿੰਦੀਆਂ ਨੇ ਅਸੀਂ ਦੇਸ਼ ਭਗਤ ਹਾਂ। ਵਾਹ ਤੁਹਾਡੀ ਦੇਸ਼ ਭਗਤੀ ਦੇ! ਇਹ ਆ ਦੇਸ਼ ਭਗਤੀ ਵੀ ਸਿਰਫ ਦੂਜੇ ਦੇਸ਼ ਨੂੰ ਚਾਰ ਕੁ ਗਾਲਾਂ ਕੱਢ ਛੱਡੋ, ਇਹ ਦੇਸ਼ ਭਗਤੀ ਨਹੀਂ ਹੁੰਦੀ। ਦੇਸ਼ ਭਗਤੀ ਹੈ ਅਸੀਂ ਆਪਣੇ ਦੇਸ਼ ਨੂੰ, ਆਪਣੇ ਲੋਕਾਂ ਨੂੰ, ਆਪਣੇ ਸਮਾਜ ਨੂੰ ਪਿਆਰ ਕਰਦੇ ਹਾਂ, ਇਹਨੂੰ ਉੱਪਰ ਚੱਕਾਂਗੇ, ਇਹਨੂੰ ਤਰੱਕੀ ਵੱਲ ਲੈ ਕੇ ਜਾਵਾਂਗੇ, ਮਹਿੰਗਾਈ ਤੋਂ, ਕਰਜ਼ਿਆਂ ਤੋਂ, ਬੇਰੁਜ਼ਗਾਰੀ ਤੋਂ ਮੁਕਤ ਕਰਾਵਾਂਗੇ। ਆਹ ਦੇਸ਼ ਭਗਤੀ। ਸੋ ਦੇਸ਼ ਭਗਤੀ ਦੀ ਗਲਤ ਵਿਆਖਿਆ ਕਿ ਐਵੇਂ ਚਾਰ ਨਾਅਰੇ ਮਾਰ ਦਿਓ ਤੇ ਦੇਸ਼ ਭਗਤ ਹੋ ਜਾਓ, ਇਹ ਵਿਆਖਿਆ ਗਲਤ ਹੈ। ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।